ਸਾਡੀ ਨੌਜਵਾਨੀ ਤਾਂ ਚਾਹੁੰਦੀ ਆ ਨੂੰ ਹੱਥਾਂ ਨਾਲ ਪਾੜ ਦਈਏ ਬੈਰੀਕੇਡਾਂ ਨੂੰ। ਗੇਟ ਨੇ ਨਾ, ਬੈਰੀਕੇਡ ਤੋੜਨਾ ਜਾਂ ਸਰਕਾਰਾਂ ਦਾ ਬੈਰੀਕੇਡ ਲਾਣਾ, ਇਹਨਾਂ ਚੀਜ਼ਾਂ ਨਾਲ ਮਸਲੇ ਹੱਲ ਨਹੀਂ ਹੋਇਆ ਕਰਦੇ ਹੈ ਨਾ। ਜਿਹੜੇ ਜਦੋਂ ਅਸੀਂ ਕਿਸਾਨੀ ਅੰਦੋਲਨ ਪਹਿਲਾਂ ਕਰਿਆ ਸੀ, ਉਦੋਂ ਸਾਡੇ ਨਾਲ ਨਖਰੇ ਕਰਦੇ ਹੁੰਦੇ ਸੀ, ਅਸੀਂ ਅੱਜ ਨਹੀਂ ਮੀਟਿੰਗ ਕਰਦੇ, ਕੱਲ੍ਹ ਨਹੀਂ ਮੀਟਿੰਗ ਕਰਦੇ, ਤੇ ਉਹ ਅੱਜ ਪੰਜਾਬ ਦੇ ਅੰਦਰ ਆਏ ਹੋਏ ਨੇ, ਚੰਡੀਗੜ੍ਹ ਦੇ ਅੰਦਰ ਆਏ ਹੋਏ ਨੇ ਮੀਟਿੰਗ ਕਰਨ ਵਾਸਤੇ। ਇਹਨਾਂ ਨੇ ਕੀ ਕਰਿਆ, ਹਰਿਆਣਾ ਹਰਿਆਣਾ ਸਰਕਾਰ ਨੇ ਉਹ ਕਬਜ਼ੇ ਕਰੇ ਹੋਏ ਨੇ ਗੁਰਦੁਆਰਿਆਂ ਦੇ, ਹੈ ਨਾ। ਉਹ ਜਿਹੜੀ ਹਰਿਆਣਾ ਪ੍ਰਬੰਧਕ ਕਮੇਟੀ ਬਣਾਈ ਹੋਈ ਹੈ ਇਹਨਾਂ ਨੇ ਗੁਰਦੁਆਰੇ ਦੀ, ਹੈ ਨਾ, ਉਹਨਾਂ ਨੇ ਕੀ ਕਰਿਆ, ਉਹਨਾਂ ਨੂੰ ਦੇਤੇ, ਪੁਲਿਸ ਵਾਲਿਆਂ ਨੂੰ ਦੇਤੇ ਸਾਰੇ ਰਹਿਣ ਦੇ ਕਮਰੇ ਜਿੰਨੇ ਵੀ ਹੈਗੇ ਨੇ ਉੱਥੇ ਗੁਰਦੁਆਰਿਆਂ ਦੇ, ਤੇ ਉਹ ਉੱਥੇ ਅੰਦਰ ਉਹ ਦਾਰੂ ਪੀ ਜਾਂਦੇ ਨੇ, ਹੈ ਨਾ, ਬੀੜੀਆਂ ਸਿਗਰਟਾਂ ਪੀ ਜਾਂਦੇ ਨੇ ਅੰਦਰ, ਹੈ ਨਾ। ਤੇ ਅੱਜ ਫੜੇ ਨੇ ਉੱਥੇ ਪੰਜੋਖਰਾ ਸਾਹਿਬ ਗੁਰਦੁਆਰੇ ਦੇ ਅੰਦਰ ਸਾਰੇ ਕੱਢੇ ਨੇ ਉੱਥੇ ਗੁਰਦੁਆਰਿਆਂ 'ਚ। ਅਸੀਂ ਕਿਹਾ ਜੀ, ਚੇਤਾਵਨੀ ਵੀ ਦਿੱਤੀ ਹੈ ਪੁਲਿਸ ਵਾਲਿਆਂ ਨੂੰ ਵੀ ਕਿਹਾ ਵੀ ਇਹ ਇਹ ਵਾਲਾ ਨਹੀਂ, ਤੁਸੀਂ ਫਿਰ ਭੁਗਤੋਗੇ ਬਹੁਤ ਮਾੜਾ ਹੈ ਨਾ, ਨੁਕਸਾਨ ਵੱਡਾ ਹੀ ਨਾ ਕਰਾ ਬੈਠੇ ਹੋ ਆਪਣਾ ਕਿਤੇ, ਹੈ ਨਾ। ਪਰ ਸਾਨੂੰ ਪਤਾ ਵੀ ਸਾਨੂੰ ਮਾਣ ਪੂਰਾ ਆ ਵੀ ਹਾਂ ਅਗਲੇ ਐ ਨਹੀਂ ਹੈਗਾ ਵੀ ਹਾਂ ਤੇ ਮੋਰਚੇ ਲਾ ਕੇ ਬੈਠ ਜਾਣਗੇ, ਚਾਹੇ ਕਿੰਨਾ ਵੱਡਾ ਨੁਕਸਾਨ ਕਿਉਂ ਨਾ ਹੋ ਜੇ, ਅੱਗੇ ਵਧਾਂਗੇ। ਸਾਡੇ ਇਤਿਹਾਸ ਬਹੁਤ ਵੱਡੇ ਵੱਡੇ ਨੇ, ਅਸੀਂ ਪਹਿਲਾਂ ਵੀ ਬਥੇਰੀ ਵਾਰ ਦਿੱਲੀ ਜਿੱਤੀ ਹੋਈ ਆ, ਤੇ ਵਾਹਿਗੁਰੂ ਮਿਹਰ ਕਰੂਗਾ ਹੁਣ ਦੀ ਵਾਰ ਵੀ ਜੰਗ ਜਿੱਤ ਕੇ ਆਵਾਂਗੇ, ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਵਾਂਗੇ।
ਹਰਿਆਣਾ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਜੀ ਸਦਕੇ ਜਾਣ ਦਿੱਲੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਤਰੀਕਾ ਗਲਤ ਆ। ਟ੍ਰੇਨਾਂ ਜਾਂਦੀਆਂ ਨੇ ਉਹਨਾਂ ਰਾਹੀਂ ਜਾਣ, ਬੱਸਾਂ ਜਾਂਦੀਆਂ ਨੇ ਉਹਨਾਂ ਰਾਹੀਂ ਜਾਣ, ਟਰੈਕਟਰ ਟਰਾਲੀਆਂ ਲਿਜਾਣ ਦਾ ਕੀ ਮਤਲਬ ਆ? ਕੋਈ ਜਾ ਕੇ ਤੁਸੀਂ ਰਾਜਧਾਨੀ 'ਚ ਨੁਕਸਾਨ ਵੀ ਕਰ ਸਕਦੇ ਹੋ, ਕੋਈ ਇਤਰਾਜ਼ਯੋਗ ਸਮੱਗਰੀ ਹੈ ਜਿਹੜੀ ਟਰਾਲੀਆਂ 'ਚ ਲਿਜਾ ਸਕਦੇ ਹੋ।
ਉਹ ਯਾਰ ਮੂਰਖ ਹੈਗੇ ਨੇ ਉਹ, ਉਹਨਾਂ ਨੂੰ ਕੀ ਪਤਾ, ਆਰ ਐਸ ਐਸ ਵਾਲੇ ਹੈਗੇ ਨੇ, ਸਾਰੀ ਉਮਰ ਤਾਂ ਨਿੱਕਰਾਂ 'ਚ ਕੱਢਤੀ ਇਹਨਾਂ ਨੇ, ਹਨਾ।
ਇਦਾਂ ਦੀ ਵਿਉਂਤਬੰਦੀ ਕੀਤੀ ਵੀ ਆ, ਟਾਇਰ ਖਤਮ ਕਰਦੇ ਨੇ, ਟਰੈਕਟਰ ਉੱਥੇ ਹੀ ਰੁਕ ਜਾਂਦਾ ਏ। ਉਹਦੇ ਲਈ ਤੁਸੀਂ ਕੀ ਤਿਆਰੀ ਕਰ ਰਹੇ ਹੋ? ਪਤਾ ਲੱਗ ਰਿਹਾ ਹੈ ਕਿ ਜੇਸੀਬੀ ਮਸ਼ੀਨਾਂ ਖਰੀਦੀਆਂ ਨੇ, ਉਹਨਾਂ ਨੂੰ ਤਿਆਰ ਕੀਤਾ ਜਾ ਰਿਹਾ, ਟਰੈਕਟਰ ਤਿਆਰ ਕਰ ਰਹੇ ਹੋ।
ਸਾਡੇ ਵੱਲੋਂ ਤਾਂ ਦਿੱਲੀ ਤੱਕ ਗੋਲੀਆਂ ਮਾਰਦਾ ਚਲੀ ਜਾਈ, ਅਸੀਂ ਖਾਂਦੇ ਚਲੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਅਸੀਂ ਕਿਹਨਾਂ ਦੇ ਵਾਰਸ ਹਾਂ, ਹੈ ਨਾ।
ਹਾਂਜੀ, ਸ਼ੰਭੂ ਤੇ ਮੌਜੂਦ ਆ, ਰਾਤ ਦਾ ਸਮਾਂ ਏ, ਨਵਦੀਪ ਬਾਈ ਇੱਥੇ ਮੌਜੂਦ ਆ, ਸਾਰਾ ਦੇਖ ਰੇਖ ਕਰ ਰਹੇ ਨੇ, ਨੌਜਵਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਨਵਦੀਪ ਬਾਈ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਬਾਈ? ਸਵੇਰ ਦੇ ਤਾਂ ਸ਼ਾਂਤ ਸੀਗਾ ਮਾਹੌਲ ਆ, ਥੋੜਾ ਟਾਈਮ ਪਹਿਲਾਂ ਫੇਰ ਇੱਕ ਦੋ ਗੋਲੇ ਚੱਲੇ ਨੇ, ਕਿਸ ਤਰ੍ਹਾਂ ਦੇਖ ਰਹੇ ਹੋ? ਉਧਰੋਂ ਮੀਟਿੰਗ ਚੱਲ ਰਹੀ ਹੈ।
ਉਹ ਸਾਡੇ ਜਵਾਨੀ ਨਾ ਜੋਸ਼ ਵਾਲੀ ਬਹੁਤ ਹੈ ਨਾ, ਗੁਰੂ ਸਾਹਿਬ ਦਾ ਥਾਪੜਾ ਬੋਲਦਾ ਅੰਦਰ ਹੈ ਨਾ, ਹਲੇ ਅਰਦਾਸ ਕਰਕੇ ਤੁਰਦੇ ਨੇ, ਮੱਥਾ ਟੇਕ ਕੇ ਤੁਰਦੇ ਨੇ। ਵੀ ਸਾਡੀ ਨੌਜਵਾਨੀ ਤਾਂ ਚਾਹੁੰਦੀ ਆ ਨੂੰ ਹੱਥਾਂ ਨਾਲ ਪਾੜ ਦਈਏ ਬੈਰੀਕੇਡਾਂ ਨੂੰ, ਪਰ ਚਲੋ ਅਸੀਂ ਕਹਿੰਦੇ ਹਾਂ ਬਾਬਾ ਜੀ ਜਾਬਤੇ 'ਚ ਰਹਿਣਾ ਆ, ਇਹਨਾਂ ਦੀ ਰੇਂਜ ਤੋਂ ਥੋੜ੍ਹਾ ਦੂਰ ਰਿਹਾ ਕਰੋ ਜਦੋਂ ਤੱਕ ਸਾਡੇ ਲੀਡਰ ਨਹੀਂ ਕਹਿੰਦੇ, ਕਿਉਂਕਿ ਝੱਟ ਟਿੱਕ ਕੇ ਮਾਰਾਂਗੇ। ਇਹਨਾਂ ਦੀ ਤਿਆਰੀ ਨੂੰ ਦੇਖਦੇ ਅਸੀਂ ਵੀ ਤਿਆਰੀ ਆਪਣੀ ਕਰੀ ਆ ਬਹੁਤ, ਤੇ ਵਾਹਿਗੁਰੂ ਮਿਹਰ ਕਰੂਗਾ ਇਹਨਾਂ ਇਸ ਮੋਰਚੇ ਨੂੰ ਫਤਿਹ ਵੀ ਕਰਾਂਗੇ। ਦੇਖੋ ਬੈਰੀਕੇਡ ਨੇ ਨਾ, ਬੈਰੀਕੇਡ ਤੋੜਨਾ ਜਾਂ ਸਰਕਾਰਾਂ ਦਾ ਬੈਰੀਕੇਡ ਲਾਣਾ, ਇਹਨਾਂ ਚੀਜ਼ਾਂ ਨਾਲ ਮਸਲੇ ਹੱਲ ਨਹੀਂ ਹੋਇਆ ਕਰਦੇ ਹੈ ਨਾ। ਇਹ ਤਾਂ ਇੱਕ ਪਰ ਜਿਹੜੇ ਮਸਲੇ ਹੱਲ ਹੋਣੇ ਨੇ ਹੋਣੇ ਨੇ ਮੀਟਿੰਗਾਂ ਨਾਲ। ਮੀਟਿੰਗਾਂ ਦਾ ਦੌਰ ਚੱਲ ਰਿਹਾ ਆ, ਤੇ ਕੱਲ੍ਹ ਵੀ ਸਾਨੂੰ ਰੋਕਿਆ ਹੋਇਆ ਸੀਗਾ ਸਾਡੀ ਲੀਡਰਸ਼ਿਪ ਨੇ, ਤੇ ਅੱਜ ਵੀ ਜਾਬਤੇ 'ਚ ਰਹਿਣ ਨੂੰ ਕਿਹਾ ਸੀ ਵੀ ਗੱਲਬਾਤ ਕਰ ਲੈਂਦੇ, ਕੋਈ ਹੱਲ ਦੇਖੋ ਗੱਲਬਾਤ ਨਾਲ ਹੋਣਾ।
ਤੇ ਬਹੁਤ ਵੱਡੀ ਜਿੱਤ ਵੀ ਹੈਗੀ ਆ ਸਾਡੇ ਕਿਸਾਨਾਂ ਦੀ, ਹੈ ਨਾ। ਅੱਜ ਦੇਸ਼ ਦਾ ਕ੍ਰਿਸ਼ੀ ਮੰਤਰੀ ਜਿਹੜੇ ਜਦੋਂ ਅਸੀਂ ਕਿਸਾਨੀ ਅੰਦੋਲਨ ਪਹਿਲਾਂ ਕਰਿਆ ਸੀ, ਉਦੋਂ ਸਾਡੇ ਨਾਲ ਨਖਰੇ ਕਰਦੇ ਹੁੰਦੇ ਸੀ, ਅਸੀਂ ਅੱਜ ਨਹੀਂ ਮੀਟਿੰਗ ਕਰਦੇ, ਕੱਲ੍ਹ ਨਹੀਂ ਮੀਟਿੰਗ ਕਰਦੇ, ਤੇ ਉਹ ਅੱਜ ਪੰਜਾਬ ਦੇ ਅੰਦਰ ਆਏ ਹੋਏ ਨੇ, ਚੰਡੀਗੜ੍ਹ ਦੇ ਅੰਦਰ ਆਏ ਹੋਏ ਨੇ ਮੀਟਿੰਗ ਕਰਨ ਵਾਸਤੇ, ਤੇ ਪੋਜ਼ੀਟਿਵ ਰਿਜ਼ਲਟ ਵੀ ਰਹਿਣੇ ਚਾਹੀਦੇ ਨੇ। ਨਹੀਂ, ਸਾਡੇ ਲੀਡਰ ਬਹੁਤ ਸੂਝਵਾਨ ਨੇ, ਬਹੁਤ ਵਧੀਆ ਲੜਾਈ ਅਗਲੇ ਤਿੰਨ ਸਾਲ ਤੋਂ ਲੜ ਰਹੇ ਸੀ, ਅਸੀਂ ਸਾਰੇ ਰਲ ਕੇ ਲੜ ਰਹੇ ਸੀ, ਤਾਂ ਇੰਨਾ ਵੱਡਾ ਅੰਦੋਲਨ ਖੜਾ ਕਰਨ 'ਚ ਕਾਮਯਾਬ ਹੋਏ ਆ। ਤੇ ਸੂਝਵਾਨ ਨੇ ਤੇ ਗਰਮਜੋਸ਼ੀ ਵਾਲੇ ਵੀ ਨੇ, ਗੁਰੂ ਦੇ ਸਿਧਾਂਤਾਂ ਦੇ ਚੱਲਣ ਵਾਲੇ ਵੀ ਹੈਗੇ ਨੇ, ਝੁਕਣ ਵਾਲੇ ਵੀ ਨਹੀਂ ਹੈਗੇ। ਨਹੀਂ ਗੱਲਬਾਤ ਹੋਊਗੀ, ਅੱਗੇ ਨੂੰ ਵੀ ਵਧਾਂਗੇ, ਜਿਵੇਂ ਸਾਡੇ ਲੀਡਰ ਆਦੇਸ਼ ਕਰਨਗੇ ਕੱਲ੍ਹ ਨੂੰ। ਤੇ ਮੈਂ ਸਾਨੂੰ ਮਾਣ ਵੀ ਹੈਗਾ ਆਪਣੇ ਲੀਡਰਾਂ ਤੇ, ਹੈ ਨਾ, ਵੀ ਉਵੇਂ ਉਹ ਕਰਾਂਗੇ। ਅਗਰ ਕਹਿਣਗੇ ਵੀ ਕੱਲ੍ਹ ਨੂੰ ਬੈਰੀਕੇਡ ਪੱਟ ਕੇ ਅੱਗੇ ਜਾਣਾ, ਵੀ ਸਰਕਾਰਾਂ ਮਸਲਿਆਂ ਦਾ ਹੱਲ ਨਹੀਂ ਕਰਦੀ, ਤੇ ਜਾਵਾਂਗੇ। ਪਰ ਸਾਨੂੰ ਪਤਾ ਵੀ ਸਾਨੂੰ ਮਾਣ ਪੂਰਾ ਆ ਵੀ ਹਾਂ, ਅਗਲੇ ਐ ਨਹੀਂ ਹੈਗਾ ਵੀ ਹਾਂ ਤੇ ਮੋਰਚੇ ਲਾ ਕੇ ਬੈਠ ਜਾਣਗੇ, ਚਾਹੇ ਕਿੰਨਾ ਵੱਡਾ ਨੁਕਸਾਨ ਕਿਉਂ ਨਾ ਹੋ ਜੇ, ਅੱਗੇ ਵਧਾਂਗੇ। ਲੜਾਈ ਜਿੱਤਣੀ ਆ ਬਾਬਾ ਜੀ, ਪਿਆਰ ਨਾਲ ਜਿੱਤੀ ਜਾਊਗੀ, ਪਿਆਰ ਨਾਲ ਜਿੱਤਾਂਗੇ। ਖੋ ਕੇ ਹੱਕ ਲੈਣੇ ਪਵਾਂਗੇ, ਖੋ ਕੇ ਲਵਾਂਗੇ, ਪਿੱਛੇ ਨਹੀਂ ਹਟਦੇ। ਗੱਲ ਨਸਲਾਂ ਫਸਲਾਂ ਤੇ ਆਈ ਹੋਈ ਹੈ, ਸਾਡੀ ਪੀੜ੍ਹੀਆਂ ਤੇ ਆਈ ਹੋਈ ਹੈ ਜੀ। ਤੇ ਪੀੜ੍ਹੀ ਤੇ ਜਦੋਂ ਗੱਲ ਆ ਜਾਂਦੀ ਆ, ਠੀਕ ਆ ਨਾ, ਆਪਣੀ ਨਸਲਾਂ ਫਸਲਾਂ ਤੇ ਗੱਲ ਆ ਜਾਂਦੀ ਆ, ਫਿਰ ਪਿੱਛੇ ਹਟਣ ਦਾ ਸਵਾਲ ਨਹੀਂ ਬਣਦਾ। ਇਹਨਾਂ ਨੇ ਬਾਬੇ ਨਾਨਕ ਦੀ ਖੇਤੀ ਨੂੰ ਸੱਤਰ ਸਾਲਾਂ ਤੋਂ ਘਾਟੇ ਦਾ ਸੌਦਾ ਬਣਾ ਕੇ ਰੱਖਤਾ। ਅੱਜ ਸਾਡੇ ਮੁੰਡੇ ਦਾ ਜੀਅ ਨਹੀਂ ਕਰਦਾ ਖੇਤੀ ਕਰਨ ਨੂੰ, ਅਗਲੇ ਬਾਹਰ ਨੂੰ ਜਾਈ ਜਾਂਦੇ ਨੇ, ਠੀਕ ਹੈ ਨਾ। ਮੁੰਡੇ ਨਸ਼ਿਆਂ 'ਚ ਵੜੇ ਹੋਏ ਨੇ, ਕਿਉਂ? ਕਿੱਤੇ ਮਜ਼ਬੂਤ ਨਹੀਂ ਹੈਗੇ। ਜਦੋਂ ਕਿੱਤੇ ਮਜ਼ਬੂਤ ਹੋਣਗੇ, ਸਾਡੇ ਬੱਚੇ ਇੱਥੇ ਰਹਿਣਗੇ, ਇੱਥੇ ਰਹਿ ਕੇ ਕੰਮ ਕਰਨਗੇ, ਕਿਸੇ ਦੀ ਗੁਲਾਮੀ ਨਹੀਂ ਕਰਨਗੇ। ਤਾਂ ਇਸ ਗੱਲ ਤਾਂ ਸਾਡੀ ਪੀੜ੍ਹੀ ਦੀ ਆਈ ਹੋਈ ਆ, ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਇਸ ਲੜਾਈ 'ਚ ਸਾਡਾ ਸਾਥ ਦੇਣਾ ਚਾਹੀਦਾ।
ਜੀ। ਇਸ ਤਰ੍ਹਾਂ ਦੀਆਂ ਰੋਕਾਂ ਨੇ ਜਿਹੜੀਆਂ ਅੱਗੇ ਹਰਿਆਣੇ 'ਚ ਕਿਸ ਤਰ੍ਹਾਂ ਦੇ ਹੋਰ ਵੀ ਕਹਿੰਦੇ ਬਹੁਤ ਜਗ੍ਹਾ ਤੇ ਪ੍ਰਬੰਧ ਇਦਾਂ ਦੇ ਕੀਤੇ ਗਏ ਨੇ, ਕਿੰਨੀ ਜਗ੍ਹਾ ਤੇ ਇਦਾਂ ਦੇ ਪ੍ਰਬੰਧ ਨੇ ਦਿੱਲੀ ਦੇ ਰਸਤਿਆਂ ਦੇ ਵਿੱਚ?
ਛੇ ਮਹੀਨੇ ਦਾ ਰਾਸ਼ਨ ਆ ਸਾਡੀਆਂ ਟਰਾਲੀਆਂ 'ਚ, ਹਜੇ ਤਾਂ ਦੋ ਦਿਨ ਹੋਏ ਨੇ ਸਾਨੂੰ ਆਇਆਂ ਨੂੰ, ਅੱਜ ਤੀਜਾ ਦਿਨ ਸੀਗਾ, ਤੇ ਕੋਈ ਚੱਕਰ ਨਹੀਂ ਹੈਗਾ। ਚਾਹੇ ਛੇ ਮਹੀਨੇ ਕਿਉਂ ਨਾ, ਛੇ ਮਹੀਨੇ 'ਚ ਜੇ ਇੱਕ ਇੱਕ ਇੰਟ ਵੀ ਵੱਟਾਂਗੇ ਤਾਂ ਵੀ ਛੇ ਮਹੀਨੇ 'ਚ ਪਹੁੰਚ ਜਾਂਗੇ ਦਿੱਲੀ। ਤੇ ਅਸੀਂ ਚਾਹੁੰਦੇ ਹਾਂ ਵੀ ਹਾਂ, ਕੀ ਲੋੜ ਆ ਇਹੋ ਜਿਹੇ ਕੰਮ ਕਰਨ ਦੀ, ਸਾਡੀ ਕਿਹੜੀ ਕੋਈ ਨਜਾਇਜ਼ ਮੰਗ ਆ। ਸਰਕਾਰ ਨੂੰ ਵੀ ਕਹਿੰਦੇ ਆ, ਜਦੋਂ ਮੋਦੀ ਰਾਜ 'ਚ ਆਇਆ ਸੀਗਾ, ਮੋਦੀ ਨੇ ਆਪਣੇ ਮੂੰਹੋਂ ਕਿਹਾ ਸੀਗਾ ਵੀ ਦੇਖੋ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ, ਮੈਂ ਤੁਹਾਨੂੰ ਐਮ ਐਸ ਪੀ ਦਾ ਗਰੰਟੀ ਕਾਨੂੰਨ ਦਊਂਗਾ ਤੇ ਕਰਜ਼ਾ ਮੁਕਤੀ ਦਊਂਗਾ, ਮੈਨੂੰ ਵੋਟਾਂ ਪਾ ਦਿਓ। ਅਸੀਂ ਵੋਟਾਂ ਪਾਈਆਂ ਉਹਨਾਂ ਨੂੰ, ਹੈ ਨਾ, ਪ੍ਰਧਾਨ ਮੰਤਰੀ ਬਣੇ, ਮੁੱਕਰ ਗਏ, ਹੈ ਨਾ। ਫਿਰ ਅੰਦੋਲਨ ਲੜਿਆ, ਅੰਦੋਲਨ 'ਚ ਵੀ ਇਹਨਾਂ ਨੇ ਇਹੀ ਗੱਲ ਕਿ ਜਿੱਤ ਗਏ ਵੀ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਹੈ ਨਾ, ਲਖੀਮਪੁਰ ਦਾ ਇਨਸਾਫ, ਐਮ ਐਸ ਪੀ ਗਰੰਟੀ ਕਾਨੂੰਨ ਆ, ਮੈਂ ਤੁਹਾਨੂੰ ਦਊਂਗਾ। ਉਹ ਤੋਂ ਬਾਅਦ ਅਸੀਂ ਤਿੰਨ ਸਾਲ ਮਿੰਨਤਾਂ ਕਰੀਆਂ ਨੇ ਇਹਨਾਂ ਦੀਆਂ ਵੀ ਬਾਬਾ ਜੀ ਧਰਨੇ ਮੁਜ਼ਾਹਰੇ ਕਰਕੇ ਕਦੇ ਡੀ ਸੀ ਨੂੰ ਵਿਗਿਆਪਨ ਦਿਓ, ਕਦੇ ਕਿਸੇ ਨੂੰ ਵਿਗਿਆਪਨ ਦਿਓ ਵੀ ਸਾਡੀ ਮਸਲਾ ਹੱਲ ਕਰ ਦਿਓ। ਜਦੋਂ ਮਸਲੇ ਹੱਲ ਨਹੀਂ ਹੋਏ, ਫਿਰ ਸਾਨੂੰ ਸੜਕਾਂ 'ਤੇ ਆਉਣਾ ਪਿਆ ਅੱਜ, ਠੀਕ ਹੈ। ਤੇ ਇਹਨਾਂ ਨੇ ਬਣਾਇਆ ਜੰਗ ਦਾ ਮੈਦਾਨ। ਜਦੋਂ ਅਸੀਂ ਅੰਮ੍ਰਿਤਸਰੋਂ ਚੱਲੇ ਹਾਂ ਅਰਦਾਸ ਕਰਕੇ ਅੰਬਾਲੇ ਤੱਕ ਆਏ ਹਾਂ, ਇੱਕ ਲਾਈਨ ਇੱਕ ਸਾਈਡ 'ਚ ਟਰਾਲੀ ਚੱਲਦੀ ਹੋਈ, ਰੋਡ ਵੀ ਜਾਮ ਨਹੀਂ ਹੋਇਆ। ਜਾਮ ਸਾਰਾ ਸਰਕਾਰਾਂ ਨੇ ਕੀਤਾ ਹੋਇਆ ਆ। ਕਰ ਲੈਣ, ਕੋਈ ਦਿੱਕਤ ਨਹੀਂ ਹੈਗੀ। ਅਸੀਂ ਤਾਂ ਥਾਪੜੇ ਲੈ ਕੇ ਨਿਕਲੇ ਹੋਏ ਹਾਂ, ਗੁਰੂ ਸਾਹਿਬ ਦੇ ਮੱਥਾ ਟੇਕ ਕੇ ਨਿਕਲੇ ਹੋਏ ਹਾਂ। ਸਾਡੇ ਇਤਿਹਾਸ ਬਹੁਤ ਵੱਡੇ ਵੱਡੇ ਨੇ, ਅਸੀਂ ਪਹਿਲਾਂ ਵੀ ਬਥੇਰੀ ਵਾਰ ਦਿੱਲੀ ਜਿੱਤੀ ਹੋਈ ਆ, ਤੇ ਵਾਹਿਗੁਰੂ ਮਿਹਰ ਕਰੂਗਾ ਹੁਣ ਦੀ ਵਾਰ ਵੀ ਜੰਗ ਜਿੱਤ ਕੇ ਆਵਾਂਗੇ, ਐਮ ਐਸ ਪੀ ਗਰੰਟੀ ਕਾਨੂੰਨ ਲੈ ਕੇ ਆਵਾਂਗੇ।
ਹਰਿਆਣਾ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਜੀ ਸਦਕੇ ਜਾਣ ਦਿੱਲੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਤਰੀਕਾ ਗਲਤ ਆ। ਟ੍ਰੇਨਾਂ ਜਾਂਦੀਆਂ ਨੇ ਉਹਨਾਂ ਰਾਹੀਂ ਜਾਣ, ਬੱਸਾਂ ਜਾਂਦੀਆਂ ਨੇ ਉਹਨਾਂ ਰਾਹੀਂ ਜਾਣ, ਟਰੈਕਟਰ ਟਰਾਲੀਆਂ ਲਿਜਾਣ ਦਾ ਕੀ ਮਤਲਬ ਆ? ਕੋਈ ਜਾ ਕੇ ਤੁਸੀਂ ਰਾਜਧਾਨੀ 'ਚ ਨੁਕਸਾਨ ਵੀ ਕਰ ਸਕਦੇ ਹੋ, ਕੋਈ ਇਤਰਾਜ਼ਯੋਗ ਸਮੱਗਰੀ ਹੈ ਜਿਹੜੀ ਟਰਾਲੀਆਂ 'ਚ ਲਿਜਾ ਸਕਦੇ ਹੋ।
ਨਹੀਂ ਨਹੀਂ ਨਹੀਂ, ਇਹ ਤਾਂ ਗਲਤ ਗੱਲ। ਉਹ ਦੇਖੋ, ਉਹ ਯਾਰ ਮੂਰਖ ਹੈਗੇ ਨੇ ਉਹ, ਉਹਨਾਂ ਨੂੰ ਕੀ ਪਤਾ, ਆਰ ਐਸ ਐਸ ਵਾਲੇ ਹੈਗੇ ਨੇ, ਸਾਰੀ ਉਮਰ ਤਾਂ ਨਿੱਕਰਾਂ 'ਚ ਕੱਢਤੀ ਇਹਨਾਂ ਨੇ, ਹਨਾ।
ਬਿਆਨ ਦੇ ਰਹੇ ਨੇ ਉਹ।
ਇਹਨਾਂ ਨੂੰ ਕੀ ਪਤਾ ਟਰੈਕ ਟਰੈਕਟਰਾਂ ਬਾਰੇ, ਹਨਾ, ਕੀ ਪਤਾ ਇਹਨਾਂ ਨੂੰ ਆਪਣਾ ਇਹਨਾਂ ਬਾਰੇ, ਆਪਣਾ ਵੀ ਕਿਸਾਨੀ ਕੀ ਹੁੰਦੀ ਹੈ, ਖੇਤੀ ਕੀ, ਇਹਨਾਂ ਨੂੰ ਨਹੀਂ ਪਤਾ। ਨਾਲੇ ਸਮੱਗਰੀ ਜਿਹੋ ਜਿਹੀ ਕੋਈ ਸਮੱਗਰੀ ਹੁੰਦੀ, ਤੇਰੇ ਸਾਰੇ ਪੁਲਿਸ ਵਾਲੇ ਨੂੰ ਮਾਰ ਦਿੰਦੇ ਸੀ, ਹਨਾ। ਅਸੀਂ ਤਾਂ ਆਪਣੇ ਮੁੰਡੇ ਫੱਟੜ ਕਰਾਈ ਜਾਂਦੇ ਨੇ ਇੱਧਰ, ਹੈ ਨਾ, ਸੌ ਡੇਢ ਸੌ ਮੁੰਡੇ ਤੇ ਸਾਡੇ ਸੱਟਾਂ, ਤੁਹਾਡੇ ਕਿਹੜੇ ਪੁਲਿਸ ਵਾਲੇ ਦੇ ਸੱਟ ਲੱਗੀ ਆ ਉੱਥੇ, ਹਨਾ? ਠੀਕ ਹੈ ਨਾ? ਤੇ ਗਲਤ ਗੱਲ ਹੈ ਨਾ ਜੀ, ਕੋਈ ਹਥਿਆਰ ਹਥਿਊਰ ਨਹੀਂ ਹੈਗਾ। ਸਾਡੀ ਲੜਾਈ ਲੜਨ ਦਾ ਤਰੀਕਾ ਹੀ ਕਿਸਾਨਾਂ ਦਾ ਇਹੀ ਹੁੰਦਾ। ਹੁਣ ਜਰਮਨੀ 'ਚ ਲੜਾਈ ਚੱਲ ਰਹੀ ਹੈ ਜਾਂ ਕਿਤੇ ਵੀ ਲੜਾਈ, ਅਗਲੇ ਟਰੈਕਟਰ ਹੀ ਲੈ ਕੇ ਆਉਂਦੇ ਨੇ ਉੱਥੇ, ਠੀਕ ਹੈ ਨਾ? ਹੋਰ ਕਿਵੇਂ, ਹੋਰ ਪੈਦਲ?
ਕਿਸਾਨ ਦਾ ਕਿਸਾਨ ਦਾ ਗੱਡਾ ਏ ਟਰੈਕਟਰ, ਕਿਸਾਨ ਦਾ ਸਾਰਾ ਜਦੋਂ ਤੋਂ ਕਿਸਾਨੀ ਹੋਂਦ ਚ ਆਈ ਆ, ਟਰੈਕਟਰ ਗੱਡਿਆਂ ਦੇ ਉੱਤੇ ਇਹੀ ਕਿਸਾਨ ਵਰਤਦੇ ਰਹੇ ਨੇ।
ਬਿਲਕੁਲ ਇਹੀ ਵਰਤਦੇ ਰਹੇ ਨੇ, ਰਾਸ਼ਨ ਪਾਣੀ ਵੀ ਲੈ ਕੇ ਜਾਣਾ। ਇਹ ਇਹ ਨਿੱਕਰਾਂ ਵਾਲੇ ਨੇ, ਇਹਨਾਂ ਨੂੰ ਕਿੱਥੇ, ਇਹਨਾਂ ਨੂੰ ਨਹੀਂ ਪਤਾ ਵੀ ਹੈ ਨਾ ਕਿਸਾਨੀ ਕੀ ਚੀਜ਼ ਹੋਇਆ ਕਰਦੀ ਹੈ, ਮੂਰਖ ਇਨਸਾਨ ਨੇ। ਪਰ ਸਾਡੇ ਤੇ ਇਹੀ ਟਰੈਕਟਰ ਨੇ, ਇਹੀ ਸਾਡੇ ਜਹਾਜ਼ ਨੇ, ਇਹੀ ਟਰੈਕਟਰ ਨੇ, ਇਹੀ ਟੈਂਕ ਬਣਦੇ ਨੇ। ਫਿਰ ਜਦੋਂ ਸਾਡੇ ਸਰਕਾਰਾਂ ਸਾਡੇ ਖਿਲਾਫ ਹੁੰਦੀਆਂ, ਇਹਨਾਂ ਨੂੰ ਅਸੀਂ ਟੈਂਕ ਵੀ ਬਣਾ ਦਿੰਦੇ ਆ, ਠੀਕ ਹੈ ਨਾ? ਵੀ ਜਿਹੜੇ ਅੱਗੇ ਪਰਵਾਹ ਹੀ ਨਹੀਂ ਕਰਦੇ ਫਿਰ ਜਦੋਂ ਦਿੱਲੀ ਜਾਣਾ ਹੁੰਦਾ ਆਪਣੇ ਹੱਕ ਲੈ ਕੇ, ਪਹਿਲਾਂ ਵੀ ਸਾਡੇ ਹੱਕ ਟਰੈਕਟਰ ਹੀ ਲੈ ਕੇ ਆਏ ਸੀ ਤੇ ਹੁਣ ਦੀ ਵਾਰ ਵੀ ਟਰੈਕਟਰ ਲੈ ਕੇ ਆਉਣਗੇ।
ਪਰ ਇਸ ਵਾਰ ਨਾ ਇਹ ਟਰੈਕਟਰਾਂ ਦੇ ਟਾਇਰਾਂ 'ਚ ਫਾਇਰ ਕਰ ਰਹੇ ਨੇ, ਤਿੰਨ ਸੌ ਪੰਦਰਾਂ ਬੋਰ ਦੇ ਫਾਇਰ ਨੇ ਜਿਹੜੇ ਖੋਲ ਨੇ ਮਿਲੇ ਨੇ, ਇਦਾਂ ਦੀ ਵਿਉਂਤਬੰਦੀ ਕੀਤੀ ਵੀ ਆ, ਟਾਇਰ ਖਤਮ ਕਰਦੇ ਨੇ, ਟਰੈਕਟਰ ਉੱਥੇ ਹੀ ਰੁਕ ਜਾਂਦਾ ਏ। ਉਹਦੇ ਲਈ ਤੁਸੀਂ ਕੀ ਤਿਆਰੀ ਕਰ ਰਹੇ ਹੋ? ਪਤਾ ਲੱਗ ਰਿਹਾ ਹੈ ਕਿ ਜੇਸੀਬੀ ਮਸ਼ੀਨਾਂ ਖਰੀਦੀਆਂ ਨੇ, ਉਹਨਾਂ ਨੂੰ ਤਿਆਰ ਕੀਤਾ ਜਾ ਰਿਹਾ, ਟਰੈਕਟਰ ਤਿਆਰ ਕਰ ਰਹੇ ਹੋ।
ਇਹ ਇਹ ਸਾਨੂੰ ਦਬਾਉਣਾ ਚਾਹੁੰਦੇ ਨੇ, ਹਨਾ, ਵੀ ਅਸੀਂ ਗੋਲੀਆਂ ਮਾਰ ਲਾਂਗੇ ਨੇ। ਬਥੇਰੇ ਆਏ ਨੇ ਔਰੰਗਜ਼ੇਬ ਵਰਗੇ, ਅਬਦਾਲੀ ਵਰਗੇ, ਹਨਾ, ਬਥੇਰੇ ਆਏ ਨੇ ਅਮਿਤ ਸ਼ਾਹ ਵਰਗੇ, ਮੋਦੀ ਵਰਗੇ, ਹਨਾ। ਅਸੀਂ ਦਬਣ ਵਾਲੇ ਥੋੜ੍ਹੇ। ਸਾਡੇ ਵੱਲੋਂ ਤਾਂ ਦਿੱਲੀ ਤੱਕ ਗੋਲੀਆਂ ਮਾਰਦਾ ਚਲੀ ਜਾਏ, ਅਸੀਂ ਖਾਂਦੇ ਚਲੇ ਜਾਵਾਂਗੇ। ਤੁਹਾਨੂੰ ਦਿਖਾਵਾਂਗੇ ਅਸੀਂ ਕਿਹਨਾਂ ਦੇ ਵਾਰਸਾਂ, ਹੈ ਨਾ, ਵੀ ਕਿੱਡੇ ਵੱਡੇ ਜਜ਼ਬੇ ਨੇ ਸਾਡੇ, ਅਸੀਂ ਦਬਣ ਵਾਲੇ ਨਹੀਂ ਹੈਗੇ। ਇਹਨਾਂ ਦੀ ਤਿਆਰੀ ਫੁੱਲ ਆ, ਤਿਆਰੀ ਵੀ ਇਹਨਾਂ ਦੀ ਤਿਆਰੀ ਨੂੰ ਦੇਖ ਕੇ ਕੀਤੀ ਅਸੀਂ। ਅਸੀਂ ਪਹਿਲਾਂ ਪਹਿਲੇ ਦਿਨ ਜਦੋਂ ਤਿਆਰੀ ਕੀਤੀ, ਇਹਨਾਂ ਨੇ ਗੋਲੀਆਂ ਚਲਾਈਆਂ, ਉਸ ਹਿਸਾਬ ਨਾਲ ਅਸੀਂ ਆਪਣੀਆਂ ਜੇਸੀਬੀਆਂ ਨੂੰ ਪ੍ਰਿਪੇਅਰ ਕਰਿਆ। ਫਿਰ ਟਰੈਕਟਰਾਂ 'ਤੇ ਗੋਲੀਆਂ ਮਾਰੀਆਂ, ਟਰੈਕਟਰਾਂ ਨੂੰ ਪ੍ਰਿਪੇਅਰ ਕਰਿਆ ਉਸ ਹਿਸਾਬ ਨਾਲ, ਜਿਵੇਂ ਸਾਨੂੰ ਪਤਾ ਗੋਲੀਆਂ ਮਾਰਦੇ ਨੇ, ਜਿਵੇਂ ਵੈਲਡਿੰਗ ਦਾ ਕੰਮ ਆਉਣਾ ਟਰੈਕਟਰ 'ਤੇ ਨਾ। ਸਾਰੀਆਂ ਤਿਆਰੀਆਂ ਇਹਨਾਂ ਨੂੰ ਦੇਖ ਕੇ ਕਰ ਰਹੇ ਹਾਂ, ਪਰ ਸਾਡਾ ਕੋਈ ਟਕਰਾਰ ਦਾ ਮਨ ਥੋੜ੍ਹੀ ਹੈਗਾ ਵੀ ਆਪਾਂ ਇਹਨਾਂ ਨਾਲ ਕੋਈ ਟਕਰਾਓ ਕਰੀਏ ਨਾ। ਅਸੀਂ ਤਾਂ ਸ਼ਾਂਤਮਈ ਬੈਠੇ ਹਾਂ, ਜਦੋਂ ਵੀ ਆਂਸੂ ਗੈਸ ਚਲਾਉਂਦੇ ਨੇ, ਇਹ ਚਲਾਉਂਦੇ, ਅਸੀਂ ਤਾਂ ਅੱਗੇ ਜਾਣਾ ਹੈ ਵੀ ਹੱਕ ਲੈਣੇ ਨੇ ਅਸੀਂ, ਹੈ ਨਾ। ਸਾਨੂੰ ਪਤਾ ਵੀ ਦਿੱਲੀ ਜਾ ਕੇ ਮਿਲਦੇ ਨੇ, ਉਹ ਇੱਥੇ ਮਿਲਦੇ ਨਹੀਂ ਹੈਗੇ, ਹੈ ਨਾ। ਤੇ ਹੁਣ ਕਹਿੰਦੇ ਨੇ ਦਿੱਲੀ ਵਾਲੇ ਵੀ ਇੱਥੇ ਦੇ ਦਾਂਗੇ, ਨਹੀਂ ਇੱਥੇ ਦੇਵਾਂਗੇ, ਫਿਰ ਅਸੀਂ ਲੈਣੇ ਤਾਂ ਦਿੱਲੀ ਤੋਂ ਹੀ ਨੇ ਨਾ ਹੱਕ, ਇੱਥੇ ਦੇ ਦਿਓ ਸਾਨੂੰ ਵਧੀਆ ਨਹੀਂ, ਫਿਰ ਅਸੀਂ ਦਿੱਲੀ ਲੈਣ ਆ ਜਾਂਗੇ। ਉਹ ਦਿੱਲੀ ਜਿਹੜੀਆਂ ਔਕੜਾਂ ਹੋਣਗੀਆਂ ਉਹ ਦੂਰ ਤਾਂ ਕਰਨੀਆਂ ਪੈਣਗੀਆਂ ਹੀ ਸਾਨੂੰ। ਤਾਂ ਅਸੀਂ ਤਾਂ ਆਪਣੇ ਹੱਕ ਲੈਣ ਜਾ ਰਹੇ, ਅਸੀਂ ਸ਼ਾਂਤੀਮਈ ਹਾਂ। ਅਸੀਂ ਅਸੀਂ ਅੱਜ ਤੱਕ ਬਾਹਰ ਵੀ ਨਹੀਂ ਕਰਿਆ, ਅਸੀਂ ਤਾਂ ਇਹੀ ਕਰ ਰਹੇ ਨੇ ਜੋ ਕਰ ਰਹੇ ਨੇ। ਦੋ ਦਿਨ ਤਿੰਨ ਦਿਨ ਹੋਏ ਅਗਲੇ ਨੇ ਖੜਦੂ ਉਤਾਰਿਆ ਹੋਇਆ, ਸੱਟਾਂ ਵੀ ਸਾਡੇ ਮੁੰਡਿਆਂ ਦੇ ਇਹੀ ਮਾਰ ਰਹੇ ਨੇ, ਪਰ ਅਸੀਂ ਇਹਨਾਂ ਦੀ ਤਿਆਰੀ ਨੂੰ ਦੇਖ ਕੇ ਆਪਣੀ ਤਿਆਰੀ ਪੂਰੀ ਕਰੀ ਹੋਈ ਹੈ।
ਹਰਿਆਣੇ 'ਚ ਕਿਸਾਨਾਂ ਦੇ ਕੀ ਹਾਲਾਤ ਨੇ? ਪਤਾ ਲੱਗ ਰਿਹਾ ਕਿ ਬਹੁਤ ਸਾਰੇ ਕਿਸਾਨਾਂ ਨੂੰ ਬੰਦੀ ਬਣਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਉਹ ਕਿੱਦਾਂ ਦੇ ਹਾਲਾਤ ਨੇ?
ਦੇਖੋ, ਸਾਡੀ ਯੂਨੀਅਨ ਦੇ ਕੱਲ੍ਹ ਵੀ ਇਹਨਾਂ ਨੇ ਪੰਦਰਾਂ ਮੁੰਡੇ ਚੱਕੇ ਨੇ, ਉਹ ਜੇਲ੍ਹ 'ਚ ਨੇ, ਪਰ ਅਸੀਂ ਅਜੇ ਕਢਾਏ ਨਹੀਂ ਮੁੰਡੇ ਜ਼ਮਾਨਤਾਂ ਤੇ, ਤੇ ਵਾਹਿਗੁਰੂ ਮਿਹਰ ਕਰੂਗਾ ਬਿਨਾਂ ਜ਼ਮਾਨਤ ਤੋਂ ਕਢਾ ਕੇ ਲਿਆਵਾਂਗੇ, ਕਿਉਂਕਿ ਸਾਡੇ ਲੀਡਰ ਸਾਡੇ ਨਾਲ ਖੜਦੇ ਨੇ। ਹੁਣ ਪੱਚੀ ਪੱਚੀ ਪਰਚੇ ਪਹਿਲਾਂ ਵੀ ਸਾਡੇ ਤੇ ਬੋਲਦੇ ਨੇ, ਪੱਚੀ ਪੱਚੀ ਪਰਚੇ ਪਹਿਲਾਂ ਵੀ ਸਾਡੇ ਤੇ ਬੋਲਦੇ ਨੇ, ਪਰ ਕੋਈ ਨਹੀਂ, ਸਾਡੇ ਲੀਡਰ ਹਮੇਸ਼ਾ ਹੀ ਸਾਡੇ ਨਾਲ ਖੜੇ ਨੇ, ਠੀਕ ਹੈ ਨਾ। ਅਗਲੇ ਨੇ ਕਦੇ ਸਾਡੇ ਤੇ ਸਾਨੂੰ ਕਦੇ ਅਰੈਸਟ ਨਹੀਂ ਹੋਣ ਦਿੱਤਾ, ਸੌਖਾ ਜਿਹਾ ਨਾ, ਇੱਕ ਦੋ ਵਾਰ ਹੋਏ ਆ, ਪਰ ਸਾਨੂੰ ਥਾਣਿਆਂ 'ਚੋਂ ਹੀ ਕਢਾ ਲੈਂਦੇ ਨੇ, ਹੈ ਨਾ।
ਤੇ ਦਬਾਉਣ ਦੀ ਸਾਨੂੰ ਕੋਸ਼ਿਸ਼ਾਂ ਕਰ ਰਹੇ ਨੇ। ਸਾਡੇ ਘਰੇ ਪੁਲਿਸ ਬੈਠੀ ਹੈ ਨਾ, ਕਿੰਨੇ ਕਿੰਨੇ ਦਿਨ ਹੋ ਗਏ, ਦੋ ਫਰਵਰੀ ਤੋਂ ਅਸੀਂ ਘਰ ਬਾਹਰ ਛੱਡੇ ਹੋਏ ਨੇ, ਸਾਰੀ ਟੀਮ ਨੇ ਛੱਡੇ ਹੋਏ ਆ। ਪਰ ਜਿਹੜੇ ਲੜਦੇ ਲੋਕ ਨੇ ਇੱਥੇ ਆ ਰਹੇ ਨੇ, ਜਿਹੜੇ ਲੜਦੇ ਲੋਕ ਦਬੇ ਨਹੀਂ ਕਰਦੇ ਹੈ ਨਾ। ਤੇ ਸਾਡੇ ਦਾ ਇਤਿਹਾਸ ਇੰਨੇ ਵੱਡੇ ਵੱਡੇ ਨੇ, ਅਸੀਂ ਵਾਰਸ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ, ਸਾਡੇ ਜਰਨੈਲ ਹਰੀ ਸਿੰਘ ਨਲੂਏ ਵਰਗੇ ਸੀਗੇ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ। ਤੇ ਸਾਡੇ ਤਾਂ ਗੁਰੂਆਂ ਨੇ ਨਹੀਂ, ਸਾਡੇ ਇਤਿਹਾਸ ਨੇ ਸਾਨੂੰ ਕਦੇ ਝੁਕਣਾ ਸਿਖਾਇਆ ਹੀ ਨਹੀਂ। ਸਾਨੂੰ ਅਗਲੇ ਨੇ ਕਿਹਾ ਵੀ ਝੁਕਣਾ ਨਹੀਂ ਹੈਗਾ, ਆਪਣੇ ਹੱਕਾਂ ਵਿੱਚ ਲੜਨਾ ਮਰਨਾ ਆ, ਠੀਕ ਆ, ਨਾ ਜ਼ੁਲਮ ਕਰਨਾ ਨਾ ਜ਼ੁਲਮ ਸਹਿਣਾ। ਤੇ ਜੇ ਜ਼ੁਲਮ ਕਰਨਗੇ ਸਾਡੇ, ਅਸੀਂ ਅੱਗੇ ਨੂੰ ਵਧਾਂਗੇ। ਫਿਰ ਸਾਹਿਬ ਜੀ ਗੱਲ ਹੈ ਨਾ, ਹੱਕ ਲੈ ਕੇ ਆਣੇ ਨੇ ਬਾਬਾ ਜੀ, ਨਸਲਾਂ ਤੇ ਗੱਲ ਆਈ ਹੋਈ ਆ।
ਤੁਸੀਂ ਕਿਹਾ ਅੱਗੇ ਨੂੰ ਵਧਾਂਗੇ, ਅੱਗੇ ਬਾਈ ਜੀ ਤਿਆਰੀਆਂ ਇਦਾਂ ਦੀਆਂ ਕੀਤੀਆਂ ਜਾ ਰਹੀਆਂ ਨੇ, ਜਿਹੜੇ ਖਰਾਬ ਟਰੱਕ ਨੇ, ਜਿਹੜੇ ਬੇਕਾਰ ਹੋਏ ਨੇ, ਉਹ ਟਰੱਕ ਰੋਡਾਂ ਤੇ ਖੜਾਏ ਜਾ ਰਹੇ ਨੇ, ਇਦਾਂ ਦੀਆਂ ਬੱਸਾਂ ਰੋਡਾਂ ਤੇ ਖੜਾਈਆਂ ਜਾ ਰਹੀਆਂ ਨੇ। ਕਿਤੇ ਨਾ ਕਿਤੇ ਹਿੰਸਕ ਮਾਹੌਲ ਬਣਾਉਣ ਦੀਆਂ ਤਿਆਰੀਆਂ ਨੇ ਜਿਹੜੀਆਂ ਸਰਕਾਰ ਕਰ ਰਹੀ ਆ, ਆਪਣੇ ਬੰਦੇ ਵਿੱਚ ਛੱਡ ਕੇ ਉਹਨਾਂ ਨੂੰ ਅੱਗ ਲਾਉਣ ਦੀਆਂ ਜਿਹੜੀਆਂ ਚਾਲਾਂ ਨੇ ਉਹ ਚੱਲੀਆਂ ਜਾ ਰਹੀਆਂ ਨੇ, ਇਦਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹਦੇ ਲਈ ਕੀ ਕਰ ਰਹੇ ਹੋ?
ਹਾਂ ਸਰ, ਤਾਂ ਸਭ ਕੁਝ ਦੇਖੋ ਸਰਕਾਰਾਂ ਨੂੰ ਲੋਕ ਇੰਨੇ ਸਮਝਦਾਰ ਹੈਗੇ ਨੇ, ਪਰ ਸਾਡੇ ਯੋਧੇ ਵੀ ਬਹੁਤ ਸਮਝਦਾਰ ਹੈਗੇ ਨੇ। ਤਿੰਨ ਦਿਨ ਹੋ ਗਏ ਇੱਥੇ ਐਵੇਂ ਦੀ ਕੋਈ ਵਾਰਦਾਤ, ਕੱਲ੍ਹ ਟਿੱਕਰੀ ਬਾਰਡਰ ਵੀ ਫੜੇ ਲਏ ਸੀ ਨਾ, ਜਿਹੜੇ ਇਹਨਾਂ ਦੇ ਵਿੱਚ ਬੰਦੇ ਬੜੇ ਹੋਏ ਸੀ ਨਾ। ਅਸੀਂ ਸਿੱਖਿਆ, ਸਾਨੂੰ ਬਹੁਤ ਕੁਝ ਸਿਖਾਇਆ ਹੋਇਆ ਨਾ ਬੀਜੇਪੀ ਵਾਲਿਆਂ ਨੇ ਨਾ, ਜਦੋਂ ਪਿਛਲੀ ਵਾਰ ਅੰਦੋਲਨ ਹੋਇਆ ਸੀਗਾ। ਕੋਈ ਨਹੀਂ, ਸਰਕਾਰਾਂ ਦੀਆਂ ਚਾਲਾਂ ਹੁੰਦੀਆਂ ਨੇ ਅੰਦੋਲਨ ਨੂੰ ਫੇਲ, ਪਰ ਅਸੀਂ ਇਹਨਾਂ ਇਹਨਾਂ ਦੀ ਚਾਲਾਂ ਨੂੰ ਵੀ ਫੇਲ ਕਰਾਂਗੇ ਨਾ, ਤਕੜੇ ਹੋ ਕੇ ਟੱਕਰਾਂਗੇ ਇਹਨਾਂ ਨੂੰ, ਕੋਈ ਦਿੱਕਤ ਨਹੀਂ ਹੈਗੀ ਜਿਵੇਂ ਦੀ ਵੀ ਤਿਆਰੀ ਹੈਗੀ। ਬਾਕੀ ਜੋ ਅਕਾਲ ਪੁਰਖ ਨੂੰ ਮਨਜ਼ੂਰ ਹੈ ਨਾ, ਜੋ ਉਹਨੇ ਕਰਾਉਣਾ ਹੋਊਗਾ, ਨੁਕਸਾਨ ਕਰਾਉਣਾ ਹੋਊਗਾ, ਨੁਕਸਾਨ ਵੀ ਝੇਲਣ ਨੂੰ ਤਿਆਰ ਹੋਵਾਂਗੇ। ਉਹ ਤਾਂ ਵਾਹਿਗੁਰੂ ਨੇ ਲਿਖਿਆ ਹੋਇਆ, ਉਹਨੂੰ ਕੌਣ ਬਦਲ ਸਕਦਾ ਹੈ ਨਾ। ਪਰ ਇਹ ਹੈ ਵੀ ਹਾਂ, ਅਸੀਂ ਆਪਣੇ ਜਜ਼ਬੇ ਦੱਸ ਸਕਦੇ ਹਾਂ ਵੀ ਸਾਡੇ ਜਜ਼ਬੇ ਕਿੰਨੇ ਮਜ਼ਬੂਤ ਨੇ ਨਾ, ਸਾਡੇ ਹੌਸਲੇ ਕਿੰਨੇ ਮਜ਼ਬੂਤ ਨੇ। ਹੁਣ ਦੋ ਦਿਨਾਂ 'ਚ ਸੱਟਾਂ ਵੀ ਲੱਗੀਆਂ ਨੇ, ਦੇਖੋ ਕਿੰਨੇ ਨੌਜਵਾਨੀ ਜਿਹੜੇ ਕਹਿੰਦੇ ਸਾਰੇ ਬਾਹਰ ਚਲੀ ਗਈ, ਸਾਰੀ ਨੌਜਵਾਨੀ, ਸਾਰੀ ਖੇਤੀ ਵਾਲੀ ਨੌਜਵਾਨੀ ਇੱਥੇ ਆਈ ਆ। ਕੋਈ ਡਰ ਕੇ ਘਰੇ ਨੂੰ ਗਿਆ ਆਪਣੇ, ਠੀਕ ਹੈ ਨਾ, ਵੀ ਹਾਂ ਵੀ ਉਹਦੇ ਸੱਟਾਂ ਲੱਗੀਆਂ ਮੁੰਡੇ ਦੇ ਉੱਥੇ ਐ, ਅਗਲੇ ਫੜ ਫੜ ਕੇ ਪਰਸੋਂ ਤਾਂ ਚਲਾ ਵੀ ਦਿੱਤੇ, ਕੱਲ੍ਹ ਤਾਂ ਅਗਲੇ ਨੇ ਚੱਲਣ ਵੀ ਨਹੀਂ ਦਿੱਤੇ। ਇਹਨਾਂ ਦੇ ਐਸਓ ਦੇ ਨਾਲ ਦੀ ਨਾਲ ਡਿਫਿਊਜ਼ ਕਰ ਦਿੰਦੇ ਸੀ ਬੋਰੀਆਂ ਬਾਰੀਆਂ ਗੇਰ ਕੇ। ਪਤੰਗਾਂ ਨਾਲ ਤਾਂ ਆਪਾਂ ਨੇ ਇਹਨਾਂ ਦੇ ਦਸ ਦਸ ਲੱਖ ਰੁਪਏ ਦੇ ਡਰੋਨ ਗੇਰ ਲਏ, ਪੰਜ ਰੁਪਏ ਦੇ ਪਤੰਗ ਨਾਲ ਗੇਰ ਲਏ ਸੀਗੇ ਹੈ ਨਾ। ਕੱਲ੍ਹ ਤਾਂ ਇੱਥੇ, ਕੱਲ੍ਹ ਤਾਂ ਬਹੁਤ ਤਿਆਰੀ ਸਾਡੇ ਕੋਲ, ਪੰਖੇ ਵੀ ਆ ਗਏ ਸੀਗੇ ਅਤੇ ਪਾਣੀ ਦੀਆਂ ਟੈਂਕੀਆਂ ਵੀ ਆ ਗਈਆਂ ਸੀਗੀਆਂ, ਜੇਸੀਬੀਆਂ ਵੀ ਆ ਗਈਆਂ, ਤੇ ਤਿਆਰੀ ਵਧੇ ਰਹੀ ਹੈ ਇਹਨਾਂ ਦੀ ਤਿਆਰੀ ਨੂੰ ਦੇਖਦੇ ਹੋਏ। ਤੇ ਸਾਨੂੰ ਨਹੀਂ, ਅਸੀਂ ਸਾਡੇ ਇਤਿਹਾਸ ਬਹੁਤ ਵੱਡੇ ਨੇ, ਅਸੀਂ ਥਾਪੜਾ ਲੈ ਕੇ ਚੱਲਦੇ ਹਾਂ, ਅਸੀਂ ਸਿੱਖਦੇ ਹਾਂ। ਬਥੇਰੀ ਵਾਰ ਪਹਿਲਾਂ ਅਸੀਂ ਦਿੱਲੀ ਫਤਿਹ ਕਰੀ ਹੋਈ ਆ, ਤੇ ਵਾਹਿਗੁਰੂ ਮਿਹਰ ਕਰੂਗਾ ਹੁਣ ਦੀ ਵਾਰ ਫੇਰ ਫਤਿਹ ਕਰਾਂਗੇ।
ਬਹੁਤ ਇਦਾਂ ਦੀ ਵੀਡੀਓ ਵੀ ਕਈ ਸਾਹਮਣੇ ਆਈਆਂ ਨੇ ਕਿ ਇਹਨਾਂ ਦੀਆਂ ਜਿਹੜੀਆਂ ਫੋਰਸਾਂ ਨੇ ਉਹ ਗੁਰੂ ਘਰਾਂ 'ਚ ਹਰਿਆਣੇ 'ਚ ਬੈਠੀਆਂ ਨੇ, ਇਦਾਂ ਦਾ ਕੋਈ ਸਿਸਟਮ ਹੈਗਾ, ਉਹਦੇ ਵੱਲ ਤੁਹਾਡਾ ਧਿਆਨ ਹੈ ਕੁਛ?
ਹਾਂ ਜੀ ਹੈਗਾ ਸੀ, ਅੱਜ ਅਸੀਂ ਵੀਡੀਓਜ਼ ਵੀ ਪਾਈਆਂ ਨੇ। ਅੱਜ ਪਹਿਲਾਂ ਤਾਂ ਮੇਰੇ ਇਹਨਾਂ ਨੂੰ ਅਕਾਊਂਟ ਉਡਾਤੇ ਸਾਰੇ, Facebook ਵਾਲਾ ਵੀ ਉਡਾਤਾ, ਦੋ ਅਕਾਊਂਟ ਇੰਸਟਾ ਦੇ ਸੀਗੇ ਉਹ ਵੀ ਉਡਾਤੇ ਹੈ ਨਾ। ਵੀ ਡਰ ਬਹੁਤ ਰਹੀ ਹੈ ਸਰਕਾਰ ਪਰ ਇਹਨਾਂ ਨੇ। ਹਾਂ ਅੱਜ ਇਹਨਾਂ ਨੇ ਗੁਰਦੁਆਰਿਆਂ 'ਚ ਅਸੀਂ ਕਿਹਾ ਜੀ, ਚੇਤਾਵਨੀ ਵੀ ਦਿੱਤੀ ਹੈ, ਪੁਲਿਸ ਵਾਲਿਆਂ ਨੂੰ ਵੀ ਕਿਹਾ ਵੀ ਇਹ ਇਹ ਵਾਲਾ ਨਹੀਂ, ਤੁਸੀਂ ਫਿਰ ਭੁਗਤੋਗੇ ਬਹੁਤ ਮਾੜਾ ਹੈ ਨਾ, ਨੁਕਸਾਨ ਵੱਡਾ ਹੀ ਨਾ ਕਰਾ ਬੈਠੇ ਹੋ ਆਪਣਾ ਕਿਤੇ ਹੈ ਨਾ। ਇਹਨਾਂ ਨੇ ਕੀ ਕਰਿਆ, ਹਰਿਆਣਾ ਹਰਿਆਣਾ ਸਰਕਾਰ ਨੇ ਉਹ ਕਬਜ਼ੇ ਕਰੇ ਹੋਏ ਨੇ ਗੁਰਦੁਆਰਿਆਂ ਦੇ ਹੈ ਨਾ, ਉਹ ਜਿਹੜੀ ਹਰਿਆਣਾ ਪ੍ਰਬੰਧਕ ਕਮੇਟੀ ਬਣਾਈ ਹੋਈ ਹੈ ਇਹਨਾਂ ਨੇ ਗੁਰਦੁਆਰੇ ਦੀ ਹੈ ਨਾ, ਉਹਨਾਂ ਨੇ ਕੀ ਕਰਿਆ, ਉਹਨਾਂ ਨੂੰ ਦੇਤੇ, ਪੁਲਿਸ ਵਾਲਿਆਂ ਨੂੰ ਦੇਤੇ ਸਾਰੇ ਰਹਿਣ ਦੇ ਕਮਰੇ ਜਿੰਨੇ ਵੀ ਹੈਗੇ ਨੇ ਉੱਥੇ ਗੁਰਦੁਆਰਿਆਂ ਦੇ ਨਾ, ਤੇ ਉੱਥੇ ਅੰਦਰ ਉਹ ਦਾਰੂ ਪੀ ਜਾਂਦੇ ਨੇ ਹੈ ਨਾ, ਬੀੜੀਆਂ ਸਿਗਰਟਾਂ ਪੀ ਜਾਂਦੇ ਨੇ ਅੰਦਰ ਹੈ ਨਾ। ਤੇ ਅੱਜ ਫੜੇ ਨੇ ਉੱਥੇ ਪੰਜੋਖਰਾ ਸਾਹਿਬ ਗੁਰਦੁਆਰੇ ਦੇ ਅੰਦਰ ਸਾਰੇ ਕੱਢੇ ਨੇ ਉੱਥੇ, ਤੇ ਉੱਥੇ ਕਬਜ਼ਾ ਕਰਿਆ ਹੈ ਨਾ ਜਿਹੜੇ ਪਿੰਡ ਦੀ ਸੰਗਤ ਸੀਗੀ ਪੰਜੋਖਰਾ ਸਾਹਿਬ ਦੀ। ਤੇ ਸਾਰਿਆਂ ਨੂੰ ਬੇਨਤੀ ਕਰਦੇ ਤੁਹਾਡੇ ਰਾਹੀਂ ਸਾਰੀ ਸੰਗਤ ਨੂੰ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਸਾਡੇ ਗੁਰੂ ਘਰ ਨੇ ਹੈ ਨਾ, ਇਹਦੀ ਮਰਿਆਦਾ ਨੂੰ ਜ਼ਰੂਰ ਧਿਆਨ ਰੱਖਿਆ ਜਾਵੇ, ਕੁਝ ਵੀ ਗਲਤ ਨਾ ਹੋਵੇ ਹੈ ਨਾ। ਤੇ ਇਹਦੇ ਪਿੱਛੇ ਸਾਨੂੰ ਕਿੰਨਾ ਵੀ ਵੱਡਾ ਸਟੈਂਡ ਕਿਉਂ ਨਾ ਲੈਣਾ ਪਵੇ, ਉਹ ਲੈਣਾ ਚਾਹੀਦਾ ਸਾਰੀ ਸੰਗਤ ਨੂੰ ਰਲ ਮਿਲ ਕੇ।
ਜੀ ਜੀ ਤੇ ਹੁਣ ਨੌਜਵਾਨਾਂ ਨੂੰ ਕੀ ਅਪੀਲ ਕਰਨਗੇ? ਬਹੁਤ ਸਾਰੇ ਨੌਜਵਾਨ ਇਹ ਵੀ ਕਹਿ ਰਹੇ ਨੇ ਕਿ ਅੱਗੇ ਵਧਣਾ ਏ, ਅਸੀਂ ਇੱਥੇ ਰੁਕ ਗਏ ਹਾਂ, ਇਦਾਂ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ, ਉਹਨਾਂ ਨੂੰ ਕੀ ਅਪੀਲ ਕਰਨਗੇ?
ਨਹੀਂ ਦੇਖੋ, ਜਿਹੜੇ ਮੁੰਡੇ ਸਾਰੇ ਸਾਰੇ ਸਮਝਦਾਰ ਨੇ ਹਨਾ, ਅੱਜ ਸਵੇਰ ਦੀ ਕੱਲ੍ਹ ਵੀ ਬੇਨਤੀ ਕਰੀ ਸੀਗੀ, ਪਰ ਜੋਸ਼ ਜ਼ਿਆਦਾ ਸਾਡੇ ਮੁੰਡਿਆਂ 'ਚ ਅੱਗੇ ਵੱਧ ਜਾਂਦੇ ਨੇ, ਕਿਉਂ ਰੁਕਦਾ ਨਹੀਂ ਹੈਗਾ, ਖੂਨ ਬਹੁਤ ਗਰਮ ਨੇ ਸਾਡੀ ਹੈ ਨਾ, ਇਹ ਤਾਂ ਕੌਮ ਦਾ ਹੀ ਖੂਨ ਗਰਮ ਆ ਸਾਰੀ ਦਾ। ਪਰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਬਾਬਾ ਜੀ, ਜਾਬਤੇ 'ਚ ਰਹਿ ਕੇ ਹੈ ਨਾ, ਕਿ ਅੰਦੋਲਨ ਨੂੰ ਖੜ੍ਹਾ ਕਰਨ 'ਚ ਬਹੁਤ ਟਾਈਮ ਲੱਗਿਆ। ਇੱਕ ਪਤਾ ਕੀ ਆ, ਜੇ ਅੰਦੋਲਨ ਨੇ ਫੇਲ ਹੋ ਗਿਆ ਨਾ, ਦੁਬਾਰਾ ਅੰਦੋਲਨ ਲੜਨ ਜੋਗੇ ਨਹੀਂ ਰਹੋਗੇ, ਉਹ ਕਾਨੂੰਨ ਵੀ ਵਾਪਸ ਲੈ ਕੇ ਆਉਣਗੇ, ਠੀਕ ਹੈ, ਜ਼ਮੀਨਾਂ ਵੀ ਚਲੀ ਜਾਣਗੀਆਂ, ਫਿਰ ਇਹ ਬਹੁਤ ਬਚਾ ਕੇ ਆਪਾਂ ਨੂੰ ਚੱਲਣਾ ਪਊਗਾ। ਲੜਾਈ ਬਹੁਤ ਵੱਡੀ ਯਾਰ, ਲੜਾਈ ਵੀ ਆਰ ਪਾਰ ਦੀ ਯਾਰ, ਸ਼ਾਇਦ ਵਾਹਿਗੁਰੂ ਮਿਹਰ ਕਰੇ ਜੇ ਐਮ ਐਸ ਪੀ ਗਰੰਟੀ ਕਾਨੂੰਨ ਔਰ ਜਿਹੜੀਆਂ ਮੰਗਾਂ ਮਿਲੀਆਂ, ਸ਼ਾਇਦ ਲਾਸਟ ਹੀ ਲੜਾਈ ਨਾ ਹੋਵੇ ਸਾਡੀ, ਦੁਬਾਰਾ ਲੜਾਈ ਵੀ ਲੜਨ ਦੀ ਸਾਨੂੰ ਲੋੜ ਨਾ ਪਵੇ ਇਹਨਾਂ ਨਾਲ ਸਰਕਾਰਾਂ ਨਾਲ। ਛੋਟੀ ਮੋਟੀਆਂ ਲੜਾਈਆਂ ਰਹਿ ਜਾਣਗੀਆਂ, ਪਰ ਵੱਡੀ ਲੜਾਈ ਸਾਡੀ ਸਭ ਤੋਂ ਵੱਡੀ ਇਹੀ ਆ, ਪੀੜ੍ਹੀਆਂ ਨੂੰ ਬਚਾਉਣ ਦੀ ਲੜਾਈ ਆ, ਜਾਬਤੇ 'ਚ ਰਹਿ ਕੇ। ਪਰ ਸਾਡੇ ਮੁੰਡੇ ਬਹੁਤ ਸਮਝਦਾਰ ਨੇ, ਸਾਰੇ ਦੇ ਸਾਰੇ ਸਮਝਦੇ ਨੇ। ਅੱਜ ਕੋਈ ਵੀ ਅੱਗੇ ਨਹੀਂ ਵਧਿਆ ਸੀਗਾ ਸਾਰਾ ਦਿਨ, ਅੱਜ ਸ਼ਾਇਦ ਕੋਈ ਮਤਲਬ ਗੋਲੇ ਗੋਲੇ ਅੱਜ ਡਿੱਗੇ ਵੀ ਨਹੀਂ ਹੈਗੇ ਹੈ ਨਾ। ਤੇ ਬੇਨਤੀ ਕਰਦੇ ਸਾਰੇ ਜਾਬਤੇ 'ਚ ਰਹਿਣ ਵਾਲੇ ਆ, ਸਾਰਿਆਂ ਨੂੰ ਪਤਾ ਵੀ ਯਾਰ ਆਪਣੇ ਫਸਲਾਂ ਪਿੱਛੇ ਲੜਨ ਆਏ ਹੋਏ ਆ, ਤੇ ਤੇ ਸਾਰੇ ਰਲ ਮਿਲ ਕੇ ਲੜਾਂਗੇ।
ਕਈ ਇੰਡੀਆ ਦੇ ਜਿਹੜੇ ਵੱਡੇ ਅਖਬਾਰ ਨੇ, ਨਿਊਜ਼ ਪੇਪਰ ਨੇ, ਉਹਨਾਂ ਵਿੱਚ ਅੱਜ ਫਰੰਟ ਪੇਜ ਤੇ ਇਹਨਾਂ ਦੀਆਂ ਐਡਾਂ ਲੱਗੀਆਂ ਨੇ। ਕਿਸਾਨੀ 'ਚ ਜੋ ਇਹਨਾਂ ਨੇ ਕਹਿੰਦੇ ਨੇ ਅਸੀਂ ਪ੍ਰਾਪਤੀਆਂ ਕੀਤੀਆਂ ਨੇ, ਆਮਦਨ ਦੁੱਗਣੀ ਕੀਤੀ ਆ, ਉਹ ਹਾਲੇ ਵੀ ਦਾਅਵੇ ਕੀਤੇ ਜਾ ਰਹੇ ਨੇ, ਕਿਸਾਨ ਸੜਕਾਂ ਤੇ ਨੇ।
ਤੇ ਦੇਖੋ ਤੁਹਾਡੇ ਸਾਹਮਣੇ ਆ ਹੈ ਨਾ, ਇਹ ਤਾਂ ਲੋਕਾਂ ਨੂੰ ਦਿਖਾਉਣ ਵਾਸਤੇ ਇਹਨਾਂ ਨੇ ਕਿਉਂ ਸਾਰਾ ਤਾਂ ਤੰਤਰ ਸੰਤਰ ਇਹਨੇ ਅੰਬਾਨੀ ਅਡਾਨੀ ਨੇ ਮੋਦੀ ਉਹਨਾਂ ਨੇ ਖਰੀਦਿਆ ਹੋਇਆ ਹੈ ਨਾ, ਇਹਨਾਂ ਦੇ ਕਹਿਣ ਤੋਂ ਅਗਲੇ ਨਿਊਜ਼ਾਂ ਲਾ ਦਿੰਦੇ ਨੇ, ਇਹਨਾਂ ਦਾ ਹੀ ਆ ਸਾਰਾ ਗੋਦੀ ਮੀਡੀਆ ਹੈ ਨਾ। ਪਰ ਜਿਹੜੀ ਹਕੀਕਤ ਆ ਉਹ ਅੱਜ ਸੜਕਾਂ 'ਤੇ ਬੈਠੀ ਹੈ ਨਾ, ਹਕੀਕਤ ਨੂੰ ਸਾਰਾ ਦੇਸ਼ ਦੇਖ ਰਿਹਾ, ਠੀਕ ਆ, ਦੇ ਲੋਕ ਸਮਝਦਾਰ ਨੇ, ਦੇਸ਼ ਹੀ ਦੇਖ ਰਿਹਾ, ਸਾਰੀ ਦੁਨੀਆ ਦੇਖ ਰਹੀ ਆ ਵੀ ਅੱਜ ਪੰਜਾਬ ਹਰਿਆਣੇ ਦੇ ਮਹਾ ਪੰਜਾਬ ਦੇ ਹੈ ਨਾ ਕਿਸਾਨ ਅੱਜ ਸੜਕਾਂ 'ਤੇ ਬੈਠੇ ਨੇ। ਤੇ ਉਹੀ ਜਾਇਜ਼ ਮੰਗਾਂ ਨੇ ਜਿਹੜੀਆਂ ਮੰਗਾਂ ਇਹਨਾਂ ਨੇ ਮੂੰਹ 'ਤੇ ਆਪਣੇ ਮੂੰਹ ਮਤਲਬ ਕਹੀਆਂ ਨੇ ਵੀ ਹੈ ਨਾ ਅਸੀਂ ਤੁਹਾਡੀਆਂ ਪੂਰੀਆਂ ਕਰਾਂਗੇ। ਐਂ ਤਾਂ ਪਹਿਲਾਂ ਸਾਨੂੰ ਜਦੋਂ ਪਿਛਲਾ ਅੰਦੋਲਨ ਹੋਇਆ ਸੀ ਸਾਨੂੰ ਬਥੇਰਾ ਭੰਡਦੇ ਹੁੰਦੇ ਸੀ ਹੈ ਨਾ, ਫਿਰ ਬਾਅਦ 'ਚ ਮਾਫੀ ਵੀ ਤਾਂ ਮੰਗ ਕੇ ਗਿਆ ਸੀ ਮੋਦੀ ਹੈ ਨਾ। ਹੁਣ ਦੀ ਵਾਰ ਵਾਹਿਗੁਰੂ ਫੇਰ ਮਿਹਰ ਕਰੂਗਾ ਯਾਰ, ਇਹਦੀ ਮੱਤ ਨਾ ਟਾਈਮ ਨਾਲ ਟਿਕਾਣੇ ਆਜੂ ਵੀ ਜਲਦੀ ਮਾਫੀ ਮੰਗ ਕੇ ਸਾਡਾ ਗਰੰਟੀ ਕਾਨੂੰਨ ਦੇਵੇ ਇਹ।
ਜੀ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਇਹ ਸਨ ਨਵਦੀਪ ਸਿੰਘ ਜਿਨ੍ਹਾਂ ਨੇ ਕਿਹਾ ਕਿ ਅਸੀਂ ਪਹਿਲਾਂ ਵੀ ਜਿੱਤ ਕੇ ਆਏ ਹਾਂ, ਹੁਣ ਵੀ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਾਂਗੇ। ਜਲਦੀ ਹੈ ਜਿਹੜਾ ਉਹ ਪਰਮਾਤਮਾ ਇਹਨੂੰ ਸਮੱਤ ਬਖਸ਼ੇ ਕਿ ਇਹਨੂੰ ਅਕਲ ਆ ਜਾਵੇ, ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਪੂਰੀਆਂ ਕਰੇ। ਪਰ ਮੰਗਾਂ ਕਦੋਂ ਪੂਰੀਆਂ ਹੁੰਦੀਆਂ ਨੇ ਇਹ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।